ਇੱਕ ਗੀਤ ਹੈ ਕਿ ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲਾ ਲੋਕਾਂ ਨੂੰ, ਪਰ ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ। ਆਪਣੇ ਦੇਸ਼ ਦੇ ਵਿੱਚ ਪਖੰਡ ਬਹੁਤ ਜ਼ਿਆਦਾ ਗਾ ਤੇ ਅੱਸੀ ਤੋਂ ਨੱਬੇ ਪਰਸੈਂਟ ਲੋਕ ਇਦਾਂ ਦੇ ਨੇ ਜੋ ਇਹਨਾਂ ਪਖੰਡੀਆਂ ਦੇ ਮਗਰ ਲੱਗਦੇ ਨੇ। ਜੇ ਉਹਨਾਂ ਦੀ ਸੱਚਾਈ ਵੀ ਸਾਹਮਣੇ ਆ ਜਾਂਦੀ ਹੈ, ਫੇਰ ਵੀ ਮੰਨਣ ਨੂੰ ਤਿਆਰ ਨਹੀਂ ਹੁੰਦੇ। ਐਡੀ ਮਾੜੀ ਮਾਨਸਿਕਤਾ ਦੇ ਕਈ ਲੋਕ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਵੀ ਇੱਕ ਪਖੰਡੀ ਦੀ ਹੈ, ਜਿਸ ਨੇ ਆਪਣੇ ਮਗਰ ਹਜ਼ਾਰਾਂ ਲੋਕਾਂ ਨੂੰ ਲਗਾਇਆ। ਹਾਲ ਹੀ ਵਿੱਚ ਜੋ ਅਦਾਲਤ ਹੈ, ਉਸ ਨੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਸਾਰਾ ਚਿੱਠਾ ਉਸ ਦਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੋ ਇਹ ਅੱਜ ਦੀ ਮੈਂ ਤੁਹਾਡੇ ਲਈ ਘਟਨਾ ਲੈ ਕੇ ਆਇਆ, ਕਹਾਣੀ ਲੈ ਕੇ ਆਇਆ, ਇਹ ਆ ਬਜਿੰਦਰ ਸਿੰਘ ਦੀ। ਬਜਿੰਦਰ ਸਿੰਘ ਦਾ ਜਨਮ ਉੱਨੀ ਸੌ ਬਿਆਸੀ ਦੇ ਵਿੱਚ ਹੋਇਆ, ਹਰਿਆਣਾ ਦੇ ਜਮਨਾ ਨਗਰ ਦੇ ਵਿੱਚ। ਦਸ ਸਤੰਬਰ ਉੱਨੀ ਸੌ ਬਿਆਸੀ ਨੂੰ ਇਸ ਦਾ ਜਨਮ ਹੋਇਆ। ਇਹ ਠੀਕ ਠਾਕ ਪਰਿਵਾਰ ਦੇ ਵਿੱਚ ਜੰਮਿਆ ਸੀ, ਪਾਲਣ ਪੋਸ਼ਣ ਵੀ ਇਸ ਦਾ ਠੀਕ ਠਾਕ ਹੋਇਆ। ਅੱਜ ਤੋਂ ਤਕਰੀਬਨ ਪੰਦਰਾਂ ਸਾਲ ਪਹਿਲਾਂ ਇਹ ਇੱਕ ਮਰਡਰ ਕੇਸ ਦੇ ਵਿੱਚ ਫੜਿਆ ਜਾਂਦਾ ਹੈ, ਕਿਉਂਕਿ ਇਹ ਕ੍ਰਿਮੀਨਲ ਪ੍ਰਵਰਤੀ ਦਾ ਬੰਦਾ ਸੀ। ਪੰਦਰਾਂ ਸਾਲ ਪਹਿਲਾਂ ਇਹ ਮਰਡਰ ਕੇਸ ਦੇ ਵਿੱਚ ਫੜਿਆ ਜਾਂਦਾ, ਇਸ ਨੂੰ ਜੇਲ੍ਹ ਹੋ ਜਾਂਦੀ ਹੈ ਤੇ ਜੇਲ੍ਹ ਦੇ ਵਿੱਚ ਤਾਂ ਫਿਰ ਜਿਵੇਂ ਕਹਿੰਦੇ ਆ, ਹੁੰਦਾ ਤਾਂ ਉਹ ਸੁਧਾਰ ਘਰ ਹੈ, ਪਰ ਉੱਥੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਨੇ, ਕ੍ਰਿਮੀਨਲ ਤੋਂ ਕ੍ਰਿਮੀਨਲ, ਚੰਗੇ ਤੋਂ ਚੰਗਾ ਤੇ ਮਾੜੇ ਤੋਂ ਮਾੜਾ। ਉੱਥੇ ਫਿਰ ਇਸ ਦੀ ਹੋਰ ਲੋਕਾਂ ਨਾਲ ਮੁਲਾਕਾਤ ਹੁੰਦੀ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਇਸ ਦੀ ਜ਼ਮਾਨਤ ਹੋ ਜਾਂਦੀ ਹੈ ਤੇ ਇਸ ਨੂੰ ਪਤਾ ਲੱਗਦਾ ਹੈ ਕਿ ਜੇ ਈਸਾਈ ਧਰਮ ਅਪਣਾ ਲਿੱਤਾ ਜਾਵੇ ਤਾਂ ਇਸ ਦੇ ਬੜੇ ਫਾਇਦੇ ਨੇ। ਹੁਣ ਇਹ ਈਸਾਈ ਧਰਮ ਅਪਣਾ ਲੈਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਇਹ ਜੇਲ੍ਹ ਚੋਂ ਨਿਕਲਦਾ ਤਾਂ ਲੋਕਾਂ ਨੂੰ ਕਹਿੰਦਾ ਕਿ ਮੈਨੂੰ ਬੜਾ ਗਿਆਨ ਹੋ ਗਿਆ, ਮੈਨੂੰ ਤਾਂ ਈਸਾਈ ਧਰਮ ਯਿਸੂ ਨੇ ਬੜਾ ਗਿਆਨ ਦੇ ਦਿੱਤਾ, ਮੇਰੇ 'ਚ ਤਾਂ ਚਮਤਕਾਰ ਕਰਨ ਦੀ ਸਮਰੱਥਾ ਪੈਦਾ ਹੋ ਗਈ। ਹੁਣ ਇਹ ਲੋਕਾਂ ਨੂੰ ਬੇਵਕੂਫ ਬਣਾਉਂਦਾ ਗਾ, ਲੋਕਾਂ ਨੂੰ ਆਪਣੇ ਮਗਰ ਲਗਾਉਂਦਾ ਗਾ। ਐਦਾਂ ਕਰਦੇ ਕਰਦੇ ਦੋ ਹਜ਼ਾਰ ਸੋਲਾਂ ਆ ਜਾਂਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਆਪਣੀ ਪਹਿਲੀ ਜਨਸਭਾ ਕਰਦਾ, ਕਿਉਂਕਿ ਜੋ ਈਸਾਈ ਧਰਮ ਦਾ ਸਿਸਟਮ ਹੈ, ਇੱਥੇ ਇਹ ਜੋ ਲੋਕ ਨੇ, ਗਰੀਬ ਲੋਕ ਨੇ, ਉਹ ਜ਼ਿਆਦਾ ਜੁੜਦੇ ਨੇ। ਕਿਉਂ ਜੁੜਦੇ ਨੇ? ਕਿਉਂਕਿ ਇਹ ਉਹਨਾਂ ਦੀ ਹੈਲਪ ਕਰਦੇ ਨੇ। ਇਸ ਕਾਰਨ ਜੋ ਗਰੀਬ ਬੰਦਾ ਹੁੰਦਾ ਜਾਂ ਮਾਨਸਿਕ ਤੌਰ ਤੇ ਗਰੀਬ ਹੁੰਦਾ, ਉਹ ਲੋਕ ਇਹਨਾਂ ਦੇ ਪਿੱਛੇ ਬਹੁਤ ਜ਼ਿਆਦਾ ਲੱਗਦੇ ਨੇ। ਇਹ ਆਪਣਾ ਜਾਲ ਵਿਛਾਉਂਦਾ ਗਾ, ਐਦਾਂ ਦੇ ਲੋਕ ਇਕੱਠੇ ਕਰਦਾ ਜਿਨ੍ਹਾਂ ਨੂੰ ਇਹ ਆਪਣੇ ਨਾਲ ਲਾਉਂਦਾ ਗਾ। ਤਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਫਿਰ ਪਹਿਲੀ ਆਪਣੀ ਜਨਸਭਾ ਕਰਦਾ ਗਾ।
ਉਸ ਵਿੱਚ ਪੰਜਾਹ ਲੋਕ ਆਉਂਦੇ ਨੇ ਤੇ ਫਿਰ ਇਸ ਦਾ ਜੋ ਸਿਸਟਮ ਹੁੰਦਾ ਉਹ ਵੱਧ ਜਾਂਦਾ। ਉਸ ਵਿੱਚ ਇਹ ਲੋਕਾਂ ਨੂੰ ਬੇਵਕੂਫ ਬਣਾਉਂਦਾ ਗਾ। ਪੇਡ ਲੋਕ ਆਉਂਦੇ ਨੇ, ਉਹਨਾਂ ਨੂੰ ਕਹਿੰਦਾ ਕਿ ਮੈਂ ਇਹਨਾਂ ਦੀਆਂ ਬਿਮਾਰੀਆਂ ਠੀਕ ਕਰਤੀਆਂ। ਉਹ ਵੀ ਕਹਿੰਦੇ ਨੇ ਕਿ ਹਾਂ, ਅਸੀਂ ਠੀਕ ਹੋ ਗਏ। ਕਿਸੇ ਕੋਲ ਬੱਚਾ ਹੋ ਗਿਆ, ਕੋਈ ਬੋਲ ਨਹੀਂ ਸਕਦਾ ਸੀ ਉਹ ਬੋਲਣ ਲੱਗ ਗਿਆ, ਕੋਈ ਤੁਰ ਨਹੀਂ ਸਕਦਾ ਸੀ ਉਹ ਤੁਰਨ ਲੱਗ ਗਿਆ। ਜਾਣੀ ਇਹ ਕਹਿੰਦਾ ਸੀ ਕਿ ਯਿਸੂ ਨੇ ਮੈਨੂੰ ਇੰਨੀ ਤਾਕਤ ਦੇ ਦਿੱਤੀ ਕਿ ਮੈਂ ਲੋਕਾਂ ਨੂੰ ਠੀਕ ਕਰ ਸਕਦਾਗਾ। ਤੇ ਇਸ ਨੇ ਆਪਣੇ ਨਾਮ ਦੇ ਅੱਗੇ ਪਾਪਾ ਲਿਖਾ ਲਿਆ। ਜਿਵੇਂ ਆਪਾਂ ਦੇਖਦੇ ਹਾਂ ਕਿ ਜੋ ਕ੍ਰਿਸਚਨ ਹੁੰਦੇ ਆ ਉਹਨਾਂ 'ਚ ਫਾਦਰ ਹੁੰਦੇ ਨੇ, ਪਰ ਇਸ ਨੇ ਸੋਚਿਆ ਕਿ ਇਹ ਇੰਡੀਆ ਗਾ, ਇੱਥੇ ਆਪਾਂ ਪਾਪਾ ਲਗਾ ਲਓ। ਇਸ ਨੇ ਆਪਣਾ ਨਾਮ ਪਾਪਾ ਬਲਜਿੰਦਰ ਸਿੰਘ ਰੱਖ ਲਿੱਤਾ। ਜਾਣੀ ਹੁਣ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਲੱਗ ਗਿਆ ਲੋਕ, ਤੇ ਜੋ ਆਮ ਲੋਕ, ਗਰੀਬ ਲੋਕ ਹੁੰਦੇ ਸੀ, ਉਹਨਾਂ ਨੂੰ ਹਾਇਰ ਕਰਦਾ ਸੀ ਤੇ ਉਹਨਾਂ ਤੋਂ ਮਾਈਕ ਦੇ ਉੱਤੇ ਕਹਾਉਂਦਾ ਸੀ ਕਿ ਇਸ ਨੇ ਉਹਨਾਂ ਨੂੰ ਠੀਕ ਕਰ ਦਿੱਤਾ, ਤਾਂ ਜੋ ਦੂਸਰੇ ਲੋਕ ਸੀ ਉਹ ਇਹ ਦੇਖ ਕੇ ਇਸ ਵੱਲ ਖਿੱਚੇ ਆਉਂਦੇ ਸੀ। ਇਸ ਨੇ ਫਿਰ ਇੰਸਟਾਗ੍ਰਾਮ ਤੇ ਵੀ ਆਪਣੀ ਆਈਡੀ ਬਣਾਈ। ਇੰਸਟਾਗ੍ਰਾਮ ਉੱਤੇ ਵੀ ਇਸ ਦੇ ਇੱਕ ਮਿਲੀਅਨ ਫਾਲੋਅਰ ਨੇ ਤੇ YouTube ਦੇ ਉੱਤੇ ਵੀ ਇਸ ਨੂੰ ਤਿੰਨ ਮਿਲੀਅਨ ਦੇ ਲਗਭਗ ਲੋਕ ਫੋਲੋ ਕਰਦੇ ਨੇ। ਇਹਦਾ ਜੋ ਸਿਸਟਮ ਸੀ ਇਦਾਂ ਚੱਲ ਪੈਂਦਾ ਗਾ, ਇਸ ਦੀ ਦੁਕਾਨਦਾਰੀ ਚੱਲ ਪੈਂਦੀ ਹੈ। ਤੇ ਹੁਣ ਦੋ ਹਜ਼ਾਰ ਅਠਾਰਾਂ ਆ ਜਾਂਦਾ ਹੈ ਤੇ ਇਸ ਕੋਲ ਸਭ ਕੁਝ ਵਧੀਆ ਹੋ ਜਾਂਦਾ, ਲੋਕ ਇਸ ਦੇ ਨਾਲ ਜੁੜ ਜਾਂਦੇ ਨੇ, ਤਾਂ ਇਸ ਨੂੰ ਲੱਗਣ ਲੱਗਦਾ ਕਿ ਮੈਂ ਪਤਾ ਨਹੀਂ ਕੀ ਬਣ ਗਿਆ। ਹੁਣ ਇਸ ਨੂੰ ਲੋਕਾਂ ਵੱਲੋਂ ਪੈਸਾ, ਇੱਜ਼ਤ, ਸਨਮਾਨ ਬਹੁਤ ਕੁਝ ਮਿਲ ਰਿਹਾ ਸੀ, ਪਰ ਜਿਵੇਂ ਕਹਿੰਦੇ ਕਿ ਹਰ ਇੱਕ ਬੰਦਾ ਇਸ ਚੀਜ਼ ਨੂੰ ਪਚਾ ਨਹੀਂ ਸਕਦਾ। ਦੋ ਹਜ਼ਾਰ ਅਠਾਰਾਂ ਆ ਜਾਂਦਾ, ਇਸ ਨੂੰ ਇੱਕ ਕੁੜੀ ਮਿਲਦੀ ਹੈ। ਕੁੜੀ ਉੱਤੇ ਇਸ ਦੀ ਨੀਅਤ ਫਿੱਟ ਜਾਂਦੀ ਹੈ। ਇਹ ਉਸ ਨੂੰ ਇੱਕ ਢਾਬੇ ਤੇ ਬੁਲਾਉਂਦਾ। ਢਾਬੇ ਤੇ ਬੁਲਾਉਣ ਤੋਂ ਬਾਅਦ ਉਸ ਨੂੰ ਆਪਣੀ ਗੱਡੀ 'ਚ ਬਿਠਾਉਂਦਾ ਤੇ ਗੱਡੀ 'ਚ ਬਿਠਾ ਕੇ ਮੋਹਾਲੀ ਦੇ ਸੈਕਟਰ ਤਰੇਹਠ ਦੇ ਵਿੱਚ ਇਸ ਦਾ ਘਰ ਆ, ਉੱਥੇ ਲੈ ਜਾਂਦਾ ਤੇ ਉਸ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ। ਜਦੋਂ ਇਸ ਦਾ ਵਿਰੋਧ ਕਰਦੀ ਹੈ ਤਾਂ ਉਸ ਤੋਂ ਬਾਅਦ ਉਸ ਦਾ reap ਕਰ ਦਿੰਦਾ ਹੈ। reap ਕਰਨ ਤੋਂ ਬਾਅਦ ਕੁੜੀ ਇੱਥੋਂ ਆਪਣੀ ਜਾਨ ਬਚਾ ਕੇ ਭੱਜਦੀ ਹੈ ਤੇ ਪੁਲਿਸ ਸਟੇਸ਼ਨ ਜਾਂਦੀ ਹੈ। ਹੁਣ ਇਸ ਨੂੰ ਵੀ ਲੱਗਦਾ ਕਿ ਮੈਂ ਫਸ ਚੁੱਕਿਆਂਗਾ। ਇਹ ਫਿਰ ਇੱਥੋਂ ਭੱਜਣ ਦੀ ਤਿਆਰੀ ਕਰਦਾ, ਪਰ ਇਸ ਨੂੰ ਏਅਰਪੋਰਟ ਦੇ ਉੱਤੇ ਪੁਲਿਸ ਵੱਲੋਂ ਫੜ ਲਿੱਤਾ ਜਾਂਦਾ ਹੈ। ਏਅਰਪੋਰਟ ਤੋਂ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜੇਲ੍ਹ ਭੇਜਿਆ ਜਾਂਦਾ ਹੈ। ਇਸ ਦੀ ਫੇਰ ਜ਼ਮਾਨਤ ਹੋ ਜਾਂਦੀ ਹੈ। ਕੁਝ ਦਿਨ ਪਹਿਲਾਂ ਇਸ ਦੀ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ, ਜਿਸ ਵਿੱਚ ਇਹ ਆਪਣੇ ਆਫਿਸ ਦੇ ਵਿੱਚ ਬੈਠਾ ਹੁੰਦਾ ਤੇ ਇਸ ਦੇ ਆਸੇ-ਪਾਸੇ ਹੋਰ ਵੀ ਮੁੰਡੇ ਬੈਠੇ ਹੁੰਦੇ ਆ ਤੇ ਇਹ ਇੱਕ ਮੁੰਡੇ ਦੀ ਕੁੱਟਮਾਰ ਕਰਦਾ ਤੇ ਇੱਕ ਔਰਤ ਦੇ ਉੱਤੇ ਵੀ ਹੱਥ ਚੱਕਦਾ। ਉਹ ਵੀ ਇਸ ਦੀ ਵੀਡੀਓ ਵਾਇਰਲ ਹੁੰਦੀ ਹੈ। ਤੇ ਜੋ ਇਹ ਕੇਸ ਸੀ, ਇਹ ਕੇਸ ਦੋ ਹਜ਼ਾਰ ਅਠਾਰਾਂ ਦਾ ਇਸ ਉੱਪਰ ਚੱਲ ਰਿਹਾ ਸੀ ਤੇ ਅਦਾਲਤ ਦੇ ਵਿੱਚ ਵਿਚਾਰ ਅਧੀਨ ਸੀ, ਤੇ ਹੁਣ ਅਦਾਲਤ ਨੇ ਇਸ ਕੇਸ ਦੇ ਵਿੱਚ ਜੋ ਇਸ ਨੇ ਉਸ ਕੁੜੀ ਦੇ ਨਾਲ reap ਕੀਤਾ ਸੀ, ਉਸ ਕੇਸ ਵਿੱਚ ਸਜ਼ਾ ਸੁਣਾ ਦਿੱਤੀ ਹੈ ਤੇ ਸਜ਼ਾ ਵੀ ਇਸ ਨੂੰ ਉਮਰ ਕੈਦ ਦੀ ਸੁਣਾ ਦਿੱਤੀ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਜੋ ਲੋਕ ਇਸ ਦੇ ਅੰਨੇ ਭਗਤ ਬਣੇ ਹੋਏ ਸੀ, ਉਹ ਇਸ ਗੱਲ ਉੱਤੇ ਵਿਸ਼ਵਾਸ ਕਰਦੇ ਆ, ਪਿੱਛੇ ਹਟਦੇ ਆ, ਜਾਂ ਫਿਰ ਪਹਿਲਾਂ ਵਾਲੇ ਬਾਬਿਆਂ ਵਾਂਗ ਉਹ ਵੀ ਅੰਨੇ ਭਗਤ ਬਣ ਕੇ ਇਸ ਨੂੰ ਉਦਾਂ ਹੀ ਪੂਜਦੇ ਰਹਿਣਗੇ, ਜਿਵੇਂ ਆਪਾਂ ਦੇਖਿਆ ਕਿ ਪਹਿਲਾਂ ਵਾਲੇ ਜੋ ਬਾਬੇ ਸੀ, ਕਈ ਬਾਬੇ ਜੇਲ੍ਹ ਵਿੱਚ ਆ, ਪਰ ਉਹਨਾਂ ਦੇ ਜੋ ਸ਼ਰਧਾਲੂ ਨੇ ਉਹ ਅੱਜ ਵੀ ਉਹਨਾਂ ਨੂੰ ਉਦਾਂ ਹੀ ਪੂਜਦੇ ਨੇ। ਉਹ ਕਹਿੰਦੇ ਨੇ ਕਿ ਨਹੀਂ, ਸਾਡੇ ਜੋ ਬਾਬੇ ਸੀ ਉਹ ਸਹੀ ਸੀ, ਸਰਕਾਰਾਂ ਗਲਤ ਨੇ, ਇਲਜ਼ਾਮ ਗਲਤ ਲਗਾਏ ਗਏ ਆ। ਇਸ ਕੇਸ ਵਿੱਚ ਵੀ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ ਇਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਕੀ ਲੋਕ ਇਸ ਤੋਂ ਪਿੱਛੇ ਹਟਣਗੇ ਜਾਂ ਨਹੀਂ ਹਟਣਗੇ, ਉਹ ਆਉਣ ਵਾਲਾ ਸਮਾਂ ਦੱਸੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ ਹੋ ਰਿਹਾ, ਕਿਵੇਂ ਆਪਣੇ ਵਰਗੇ ਲੋਕ ਅੰਨੇ ਭਗਤ ਬਣ ਕੇ ਇੱਕ ਬੰਦੇ ਦੇ ਪਿੱਛੇ ਲੱਗ ਜਾਂਦੇ ਨੇ ਤੇ ਫਿਰ ਉਸ ਪਿੱਛੇ ਲੱਗ ਕੇ ਆਪਣਾ ਨੁਕਸਾਨ ਕਰਵਾ ਲੈਂਦੇ, ਆਪਣੇ ਪੈਸੇ ਦਾ ਨੁਕਸਾਨ, ਆਪਣੀ ਮਾਨਸਿਕਤਾ ਦਾ ਨੁਕਸਾਨ। ਸੋ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।